ਦੀਆਂ ਮੇਰੀਆਂ ਭੈਣਾਂ ਤੇ ਉਚੇਚੇ ਤੌਰ ਤੇ ਮੇਰੇ ਨਾਲ ਆਏ ਸਮੁੱਚੇ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮੈਂ ਅੱਜ ਦੇ ਦਿਨ ਦੀ ਲੱਖ ਲੱਖ ਆਪਣੇ ਵੱਲੋਂ ਮੁਬਾਰਕਬਾਦ ਵੀ ਦਿੰਦਾ। ਤੇ ਬੈਠਾ ਬੈਠਾ ਮੈਂ ਮਹਿਸੂਸ ਕਰ ਰਿਹਾ ਸੀ ਕਿ ਡਾਕਟਰ ਸਾਹਿਬ ਦਾ ਇੱਕ ਬੜਾ ਵਧੀਆ ਉਪਰਾਲਾ ਹੈ ਇਸ ਵੇਲੇ। ਕੁਝ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵੀ ਆਏ, ਅਸੀਂ ਇਹਨਾਂ ਕੋਲ ਵੀ ਗਏ ਤੇ ਆਪਣੀ ਭੈਣ ਦੇ ਨਾਲ ਸਮਾਜਿਕ ਤੌਰ ਤੇ ਕਾਫੀ ਗੱਲਾਂ ਬਾਤਾਂ ਵੀ ਕੀਤੀਆਂ ਤੇ ਮਨ ਨੂੰ ਬੜੇ ਹੀ ਵਧੀਆ ਲੱਗਾ ਕਿ ਕਿਤੇ ਨਾ ਕਿਤੇ ਅੱਜ ਵੀ ਸਾਡੀਆਂ ਉਹ ਭੈਣਾਂ ਹੈਗੀਆਂ ਨੇ ਜਿਹੜੀਆਂ ਆਪਣੇ ਸਮਾਜ ਲਈ, ਆਪਣੀ ਆਉਣ ਵਾਲੀ ਪੀੜ੍ਹੀ ਲਈ, ਆਪਣੇ ਇਲਾਕੇ ਲਈ ਅੱਜ ਵੀ ਕੁਝ ਨਾ ਕੁਝ ਕਰਨ ਦੇ ਲਈ ਤਤਪਰ ਨੇ।
Sir, Doctor Surinder Sodhi from P S International Management Institute, Managing Director. ਅੱਜ ਅਸੀਂ ਇੱਕ ਮਾਂ ਦਿਵਸ ਮਨਾ ਰਹੇ ਹਾਂ। ਮੇਨ ਚੀਜ਼, ਮਾਂ ਦਿਵਸ ਜਿਹੜਾ ਹੈ ਸਾਡੇ ਲਈ ਰੋਜ਼ ਹੀ ਹੈ। ਤਿੰਨ ਸੌ ਪੈਂਹਠ ਡੇਜ਼, ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ, ਤਿੰਨ ਸੌ ਪੈਂਹਠ ਦਿਨ ਵਿੱਚ ਹਰ ਰੋਜ਼ ਮਾਂ ਨੂੰ ਸਵੇਰੇ, ਦੁਪਹਿਰੇ, ਸ਼ਾਮ, ਰਾਤ ਨੂੰ ਯਾਦ ਕੀਤਾ ਜਾਂਦਾ। ਪਰ ਸਾਡੀ ਇੱਕ ਡਿਕਸ਼ਨਰੀ 'ਚ ਇੱਕ ਵਰਡ ਆ ਕਿ ਵੀ ਅਸੀਂ ਇੱਕ ਦਿਨ ਹੀ ਉਸ ਨੂੰ ਮਨਾਇਆ ਜਾਂਦਾ, ਜਿਸ ਨੂੰ ਕਹਿੰਦੇ ਮਦਰਸ ਡੇ। ਬਟ ਮੈਂ ਅੱਜ ਇੱਕ ਹਫਤੇ ਬਾਅਦ, ਅੱਠ ਦਸ ਦਿਨ ਬਾਅਦ ਵਿੱਚ ਇਸ ਪ੍ਰੋਗਰਾਮ ਨੂੰ ਮਨਾਉਣ ਦਾ ਮੇਰਾ ਮੇਨ ਜਿਹੜਾ ਮੋਟਿਵ ਸੀ, ਉਹ ਇਹੀ ਸੀਗਾ ਕਿ ਵੀ ਇਸ ਦਿਨ ਆਪਾਂ ਇਹ ਪ੍ਰਣ ਕਰੀਏ ਕਿ ਹਰ ਰੋਜ਼, ਹਰ ਸਾਹ, ਹਰ ਸਮਾਂ ਅਸੀਂ ਆਪਣੀ ਮਾਂ ਨੂੰ ਯਾਦ ਕਰੀਏ, ਜਿਸ ਨੇ ਸਾਨੂੰ ਜਨਮ ਦਿੱਤਾ, ਇਸ ਧਰਤੀ 'ਤੇ ਲਿਆਂਦਾ, ਪੜ੍ਹਾਇਆ ਲਿਖਾਇਆ, ਇਸ ਮੁਕਾਮ 'ਤੇ ਪਹੁੰਚਾਇਆ ਕਿ ਅੱਜ ਅਸੀਂ ਜ਼ਿੰਦਗੀ 'ਚ ਸਾਰੇ ਸਮਾਜ ਦੇ ਸਾਹਮਣੇ ਖੜ੍ਹੇ ਹਾਂ। ਇਸ ਲਈ ਮੈਂ ਇਹ ਕਹਿੰਦੀ ਹਾਂ ਕਿ ਅਸੀਂ ਇਹ ਜਿਹੜਾ ਦਿਨ ਮਨਾਉਣ ਦਾ ਮੇਰਾ ਮੋਟਿਵ ਸਿਰਫ ਇਹੀ ਸੀਗਾ ਕਿ ਅਸੀਂ ਅੱਜ ਆਪਣੀ ਮਾਂ ਨੂੰ ਯਾਦ ਕਰ ਰਹੇ ਹਾਂ, ਆਪਣੀ ਮਾਂ ਨੂੰ ਪ੍ਰਣਾਮ ਕਰਦੇ ਹਾਂ ਅਤੇ ਮੈਂ ਇਹ ਕਹੂੰਗੀ ਕਿ ਹਮੇਸ਼ਾ ਸਾਡੀਆਂ ਮਾਵਾਂ ਜਿਉਂਦੀਆਂ ਵਸਦੀਆਂ ਰਹਿਣ। ਬਹੁਤ ਸਾਰੇ ਫੰਕਸ਼ਨਸ ਨੇ ਜਿਹੜੇ ਅਸੀਂ ਕਰਾਉਂਦੇ, ਜਿਹੜੇ ਰਿਲੇਟਡ ਵਿਦ ਸੋਸ਼ਲ ਨੇ, ਸਮਾਜ ਨਾਲ ਜੁੜੇ ਹੋਏ ਨੇ, ਤਾਂ ਕਿ ਸਮਾਜ ਸਾਡਾ ਪਛੜਿਆ ਨਾ ਰਹੇ। ਸਮਾਜ ਨੂੰ ਹਰ ਇੱਕ ਦੇ ਜਿਹੜਾ ਧਰਮ ਆ, ਹਰ ਇੱਕ ਜਾਤ ਆ, ਇੱਕ ਮਜ਼ਹਬ ਆ, ਉਹ ਇੱਕ ਉਸ ਤੋਂ ਇਲਾਵਾ ਧਾਰਮਿਕ, ਰਾਜਨੀਤਿਕ ਜੋ ਵੀ ਫੰਕਸ਼ਨਸ ਆਉਂਦੇ ਨੇ, ਉਹ ਅਸੀਂ ਹਮੇਸ਼ਾ ਹੀ ਮਨਾਉਂਦੇ ਰਹਿੰਦੇ ਹਾਂ ਅਤੇ ਲੋਕਾਂ ਨੂੰ ਉਹਨਾਂ ਬਾਰੇ ਦੱਸਦੇ ਰਹਿੰਦੇ ਹਾਂ।
ਮੈਮ ਸੁਰਿੰਦਰ ਕੌਰ ਸੋਢੀ ਨੇ ਬੁਲਾਇਆ ਹੋਇਆ ਸਾਨੂੰ ਅਤੇ ਮੈਮ ਨੇ ਇਸ ਲਈ ਬੁਲਾਇਆ ਸਾਨੂੰ ਕਿ ਮਦਰਸ ਡੇ ਦੇ ਵਿੱਚ ਪਾਰਟੀਸਪੇਟ ਕਰਨ ਵਾਸਤੇ। ਇਹਨਾਂ ਨੇ ਬਹੁਤ ਹੀ ਵਧੀਆ ਇੱਕ ਰੱਖਿਆ ਹੋਇਆ ਵਾ ਉਪਰਾਲਾ ਅਤੇ ਮਦਰਸ ਡੇ ਵਾਸਤੇ ਬੁਲਾਇਆ। ਨਾਲ ਦੀ ਨਾਲ ਇਹਨਾਂ ਨੇ ਇਹ ਦਿਖਾਇਆ ਦੁਨੀਆ ਨੂੰ ਕਿ ਇੱਕ ਮਾਂ ਵਾਸਤੇ ਵੀ ਆਪਾਂ ਨੂੰ ਇੱਕ ਅਵੇਲੇਬਲ ਰਹਿਣਾ ਚਾਹੀਦਾ।
ਅੱਜ ਦਾ ਸਮਾਗਮ ਕਰਵਾਇਆ ਜਾ ਰਿਹਾ ਸੁਰਿੰਦਰ ਮੈਮ ਵੱਲੋਂ, ਇੱਕ ਬਹੁਤ ਵਧੀਆ ਉਪਰਾਲਾ ਹੈ ਜੋ ਮਦਰਸ ਨੂੰ ਅੱਗੇ ਲੈ ਕੇ ਆ ਰਹੇ ਆ। ਆਪਾਂ ਨੋਰਮਲੀ ਦੇਖਦੇ ਹਾਂ ਅਦਰ ਫੰਕਸ਼ਨਸ ਸੈਲੀਬ੍ਰੇਟ ਕੀਤੇ ਜਾਂਦੇ ਆ, ਬਟ ਮਦਰਸ ਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਤਾਂ ਇਹ ਇੱਕ ਨਵੀਂ ਸੋਚ ਆ ਜਿਸ ਨੂੰ ਮੈਮ ਨੇ ਅੱਗੇ ਲੈ ਕੇ ਆਂਦਾ। ਮੈਂ ਅੱਜ ਇਸ 'ਤੇ ਇੱਕ ਸਪੀਚ ਬੋਲਣਾ ਚਾਹੂੰਗੀ। ਜਿਵੇਂ ਸਵਰਗਾਂ ਨੂੰ ਜਾਂਦੇ ਰਾਹ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ, ਉਵੇਂ ਮਾਂ ਵਰਗਾ ਰਿਸ਼ਤਾ ਵੀ ਦੁਨੀਆ 'ਤੇ ਇੱਕ ਅਮੁੱਲ ਆ, ਇਸ ਤੋਂ ਵੱਡਾ ਕੋਈ ਵੀ ਰਿਸ਼ਤਾ ਨਹੀਂ ਆ।
ਨਾਮ ਮਨਦੀਪ ਕੌਰ ਹੈ ਅਤੇ ਜੋ ਅੱਜ ਸਮਾਗਮ ਕਰਾਇਆ ਜਾ ਰਿਹਾ ਇਹ ਸਾ ਇਹ ਸਾਰਿਆਂ ਦੀ ਇੱਕ ਨਵੀਂ ਸੋਚ ਦੇ ਲਈ ਕਰਾਇਆ ਜਾ ਰਿਹਾ। ਸੋ ਸਾਨੂੰ ਸਾਰਿਆਂ ਨੂੰ ਆਪਣੇ ਪੇਰੈਂਟਸ ਦੀ, ਆਪਣੀ ਮਾਂ ਦੀ ਰਿਸਪੈਕਟ ਕਰਨੀ ਚਾਹੀਦੀ, ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਸੋ ਉਹਨਾਂ ਦੇ ਆਗਿਆਕਾਰ ਹੋਣਾ ਚਾਹੀਦਾ ਹੈ ਅਤੇ ਇਸ ਲਈ ਮੈਂ ਇੱਕ ਥੋੜ੍ਹਾ ਥੋਟ ਬੋਲਣਾ ਚਾਹੁੰਦੀ ਹਾਂ। ਮਾਂ ਦੀ ਸੇਵਾ ਰ ਮੇਲੇ ਤੋਂ ਵੀ ਜ਼ਿਆਦਾ ਹੁੰਦੀ ਹੈ। ਸੋ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਅਤੇ ਉਹਨਾਂ ਦੇ ਹਮੇਸ਼ਾ ਆਗਿਆਕਾਰ ਰਹਿਣਾ ਚਾਹੀਦਾ ਹੈ। Thank you.